ਔਰ ਦੇਖ ਲਓ ਚਾਚੇ ਦੀ ਗੰਦੀ ਕਰਤੂਤ ਆਪਣੀ ਭਤੀਜੀ ਨੂੰ ਕਹਿੰਦਾ ਕਿ ਬੈਠ ਆਟੋ ਚ ਨਹੀਂ ਤਾਂ ਤੈਨੂੰ ਜਾਨੋਂ ਮਾਰ ਦਾਂਗਾ ਭਤੀਜੀ ਨੇ ਕਿਹਾ ਕਿ ਅੱਗੇ ਵੀ ਕਾਫੀ ਵਾਰ ਤਕਰੀਬਨ 5 ਵਾਰ ਜਿਹੜੇ ਨੇ ਇਰਤੇ ਪਰਚੇ ਕਰਾ ਚੁੱਕੇ ਹਨ ਪਰ ਪੁਲਿਸ ਦੁਬਾਰਾ ਜਿਹੜੀ ਇਸ ਨੂੰ ਛੱਡ ਦਿੱਤੀ ਅੰਕਲ 4 ਸਾਲ ਹੋ ਗਏ ਮੈਂ ਇਹਨਾਂ ਦੀ 4 ਵਾਰ ਰਿਪੋਰਟ ਵੀ ਕਰਾਈ ਆ ਹਰ ਸਾਲ ਕੋਲ ਸੋ ਕੁਛ ਨਹੀਂ ਕਰਦੀ ਕਿੰਨੀ ਵਾਰ ਉਹਨਾਂ ਨੇ ਸਮਝਾਇਆ ਤੇ ਛੱਡ ਦਿੱਤਾ ਨੀ ਵਾ ਤਾਂ ਕਿੰਦੀ ਦਮ ਤੈਨੂੰ ਮਾਰ ਦੇਣਾ ਅੱਗ ਫੇਰ ਮੇਰੇ ਪਿੱਛੇ ਆਏ ਦਾਤ ਲੈ ਗਏ ਮੈਨੂੰ ਕਹਿੰਦੇ ਆਟਾ ਚ ਬਹਿ ਨਹੀਂ ਤਾਂ ਤੈਨੂੰ ਮਾਰ ਕੇ ਹੀ ਜਾਣਾ ਜਬਰਦਸਤੀ ਕਰਨ ਲੱਗ ਗਏ ਪਿੱਛੇ ਕੁਝ ਮਹੀਨੇ ਪਹਿਲਾਂ ਵੀ ਇਹਨਾਂ ਨੇ ਇਹੀ ਕੀਤਾ ਸੀ ਉਦੋਂ ਵੀ ਚਾਚੂ ਲੱਗਦੇ ਆ ਹਾਂ ਜੀ ਚਾਲਨ ਕੀ ਇਦਾਂ ਕਿਉਂ ਕਰਦੇ ਆ ਪਤਾ ਨਹੀਂ ਮੈਂ ਵੀ ਦਾਦੀ ਨੂੰ ਵੀ ਸਮਝਾਇਆ ਇਹਨਾਂ ਦੀ ਨੀਅਤ ਹੀ ਨਹੀਂ ਠੀਕ ਹੈਗੀ ਦਾਦੀ ਨੇ ਵੀ ਕਿਹਾ ਮੈਨੂੰ ਕਿ ਤੂੰ ਚਲ ਜਾ ਕਰ ਤਾਰ ਪੁੱਤ 4 ਸਾਲ ਨੂੰ ਉੱਥੇ ਰਹਿ ਕੇ ਆਈ ਵੱਡੀ ਦੀਦੀ ਕੋਲ ਕਿੰਨਾ ਟਾਈਮ ਉੱਥੇ ਰਹਿਣਾ ਫੇਰ ਮੈਂ ਇੱਥੇ ਵਾਪਸ ਆਈ ਤਾਂ ਫੇਰ ਆਈ ਤਾਂ ਕਰਨ ਅੱਜ ਮੈਂ ਕੰਮ ਤੇ ਜਾ ਰਹੀ ਸੀ ਮੇਰੇ ਪਿੱਛੇ ਆ ਗਏ ਮੈਨੂੰ ਕਹਿੰਦੇ ਆਟੋ ਤੇ ਬਹਿ ਜਾ ਨਾ ਬੈਠੀ ਤਾਂ ਤੈਨੂੰ ਮਾਰ ਕੇ ਜਾਊਗਾ ਤੇ ਮੈਂ ਆਟੋ ਤੇ ਨਹੀਂ ਬੈਣਾ ਹੀ ਪਾਪਾ ਨੂੰ ਪਤਾ ਸੀ ਸ਼ਾਇਦ ਜਣੇ ਪਿੱਛੇ ਆਣਾ ਪਾਪਾ ਪਿੱਛੇ ਹੀ ਸੀਗੇ ਤੇ ਹੁਣ ਜੇ ਪਾਪਾ ਨਾ ਆਂਦੇ ਤੇ ਇਹਨਾਂ ਨੇ ਕੀ ਕਰਨਾ ਸੀ ਪੁਲਿਸ ਕਾ ਨਾ ਜ਼ਿੰਮੇਦਾਰ ਹੋਊਗੀ ਗੱਲ ਦੀ ਨੁਕਸਾਨ ਮੇਰਾ ਨਾ ਕਦੀ ਉਹ ਕਹਿੰਦਾ ਮੈਂ ਤਜਾ ਪਾ ਦੂੰਗਾ ਕਦੀ ਕਹਿੰਦਾ ਤੇਰੇ ਵਿੱਚ ਮੁੰਡੇ ਪਾ ਦੂੰਗਾ ਇਦਾਂ ਦੀਆਂ ਧਮਕੀਆਂ ਦਿੰਦੇ ਮੈਨੂੰ ਚਾਰ ਵਾਰੀ ਰਿਪੋਰਟ ਕਰਾਈ ਮੈਂ ਨਾਲ ਦੀ ਚਾਰ ਵਾਰੀ ਪੁਲਿਸ ਨੇ ਇਹਨਾਂ ਨੂੰ ਸਮਝਾਇਆ ਤੇ ਛੱਡ ਦਿੱਤਾ ਬੱਸ ਇਹ ਕਰਦੀ ਆਪਾਂ ਕੀ ਚਾਹੁੰਦੇ ਕੀ ਤੁਸੀਂ ਮੈਂ ਚਾਨੀ ਇਹਨਾਂ ਨੂੰ ਤੁਸੀਂ ਫੋਨ ਕੀਤਾ ਪੁੱਛਣਾ ਮੈਂ ਕੀਤਾ ਉਹ ਕਹਿੰਦੇ ਅਸੀਂ ਆਂਦੇ ਫਿਰ ਇੱਧਾ ਘੰਟਾ ਆ ਗਿਆ ਤੇ ਕੋਈ ਨਹੀਂ ਆਇਆ ਮੈਟਰ ਇਹ ਤਾਂ ਫੋਨ ਗਿਆ ਸੀਗਾ ਸਾਨੂੰ ਐਸੇ ਦਲੀਦਾ ਕਿ ਕੋਈ ਫੈਮਿਲੀ ਮੈਟਰ ਹੋਏਗਾ ਮੈਂ ਮੌਕੇ ਤੇ ਪਹੁੰਚਾ ਤੇ ਉਹਨੂੰ ਬੰਦੇ ਨੂੰ ਨਾਲ ਲੈ ਕੇ ਜਾ ਰਹਾ ਜੋ ਵੀ ਹੋਗਾ ਥਾਣੇ ਜਾ ਕੇ ਸਾਨੂੰ ਕੰਪਲੀਟ ਆਊਗੀ ਉਹਦੇ ਮੁਕਾਬ ਕਾਰਵਾਈ ਕਰ ਇਹਨੇ ਨਸ਼ਾ ਵੀ ਕੀਤਾ ਹੋਇਆ ਕੋਈ ਜੇ ਇਸ ਵੇਲੇ ਕੋਈ ਨਹੀਂ ਹੋਤਾ ਚੈੱਕ ਕਰਵਾਵਾਂਗੇ ਡਾਕਟਰ ਦੱਸੂਗਾ ਇਹ ਪੁੱਛਿਆ ਸੀਗਾ ਇਹਨੇ ਇੱਥੇ ਲੱਗ ਲਈ ਹੋਈ ਆ ਉਹ ਡਾਕਟਰ ਦੱਸ ਸਕਦੇ ਮੈਂ ਵੀ ਦੱਸ ਸਕਦਾ ਜਿਹੜੀ ਨਸ਼ਾ ਆ ਵੀ ਮਲੇਆ ਵਾਲੇ ਕੀਤਾ ਹੋਇਆ ਹੈ ਪਪਾ ਜੀ ਮੈਂ ਮੈਂ ਨਹੀਂ ਕੁਝ ਵੀ ਕਹਿ ਸਕਦਾ ਇਹਦੇ ਬਾਰੇ ਲੋਕਾਂ ਨੇ ਇਹਦੇ ਕੋਲ ਹਥਿਆਰ ਬਣਾਵਟ ਕੀਤਾ ਦੱਸ ਦ ਇੱਕ ਇਹਦੀ ਗੱਦੀ ਤੋਂ ਸ਼ੁਰੂ ਮਿਲਿਆ ਨਾ ਮੇਰੇ ਕੋਲ ਹਲੇ ਕੋਲ ਹਥਿਆਰ ਆ ਬੰਦਾ ਲੈ ਕੇ ਚੱਲਿਆ ਉਹ ਉੱਥੇ ਮੈਂ ਵੈਰੀਫਾਈ ਜਾ ਕੇ ਕਰ ਲਵਾਂਗਾ ਮੈਂ ਉੱਥੇ ਜਾ ਕੇ ਵੈਰੀਫਾਈ ਕਰਕੇ ਤੁਹਾਨੂੰ ਸਾਰਾ ਮਸਲਾ ਸੌਟ ਆਊਟ ਕਰਕੇ ਦੱਸ ਦਵਾਂਗਾ। ਜੀ ਕੋਲ ਹਿਾਰਿਆਗੇ ਨੇ ਉਹਨਾਂ ਨੂੰ ਪ੍ਰਾਪਤ ਕਰਵਾਏ ਆ। ਉਹ ਮੈਂ ਆਪਾਂ ਛਲੂੰਗਾ ਜੀ ਉਹਨਾਂ ਦੀ ਗੱਲ ਕੀ ਆ ਕਿ ਉਹ ਪ੍ਰੋਬਲਮ ਕੀ ਆ ਬੱਚੇ ਨੂੰ ਪ੍ਰੋਬਲਮ ਕਰਦਾ ਨਾ। ਟਾਂਕ ਨਹੀਂ ਨਾਟਕ ਆਤੀ ਆ ਜਾ ਚਾਰਤ ਮਾਣ ਟਾਂਕ ਮੇਲ ਹੋਇਆ ਸੀ ਲੰਦੇ ਰੰਦੇ ਦੇ। ਉਹਨਾਂ ਦਾ ਤਾਂ ਕੋਈ ਹੋਰ ਨਹੀਂ ਨਾ ਮੈਂ ਪਹਿਲਾਂ ਵੀ ਤੁਹਾਡੇ ਤੇ ਕੰਪਲੇਂਟਾਂ ਕੀਤੀਆਂ। ਹਾਂ ਹਾਂ ਕੀਤੀਆਂ ਪਰ ਕੀ ਲਿਖਿਆ ਤੁੱਕਿਆ ਕੰਪਲੇਟਾ ਬਾਤ ਜੋ ਕਹਿ ਦਿੰਦੀ ਹੈ ਮੇਰੇ ਪਾਪਾ ਨੇ ਕਿ ਆ ਤਿੱਦਦ ਦਾਸ ਦਾ ਕੀ ਕੰਮ ਤੁਹਾਡੇ ਕੋਲ ਤੁਸੀਂ ਆਟੋ ਚਲਾਉਂਦੇ ਹੋ। ਤਲੇ ਪ੍ਰਕਾਣ ਜੀ ਤੁਹਾਨੂੰ ਕੁਸਨਾ ਕੁਛ ਰੱਖਣਾ ਬਿੰਦਾ ਜਿਹੜਾ ਅੱਜ 11 11 ਵਜੇ ਤੱਕ 12 ਵਜੇ ਤੱਕ 1 ਵਜੇ ਤੱਕ ਕੈਸਿੰਡੋ ਉੱਪਰ ਗਿਚਾ ਸਾਰੇ ਹਾਟ ਵਾਲੇ ਰੱਖਦੇ ਕੋਈ ਟੋਟੀ ਲਖਿਆ ਕੋਈ ਡੰਡਾ ਰੱਖਦਾ ਕੁਦਾਰ ਤੁਸਨਾ ਕੁਛ ਰੱਖਦੇ ਜੀ ਬੁਗਾ ਕੋਈ ਨਾ ਕੋਈ ਪ੍ਰੋਵੀਜ਼ਨ ਨਹੀਂ ਇਹ ਰੱਖਣ ਦੇ ਪਤਾ ਨਹੀਂ ਕਿ ਆਤਾ ਤੇ ਆ ਰਿਹਾ ਚਾਹੇ ਪਿਸਤੋਲੋ ਵਿੱਚ ਚਾਹੇ ਲਾਦਰੋ ਵਿੱਚ ਚਾਹੇ ਦਰਬਾਰ

ਕੀ ਦਾ ਕੰਮ ਕੋਲੀਆਂ ਦਾ ਕੀ ਕੰਮ ਜਿਹੜੀਆਂ ਉਹ ਟੈਬਲੇਟਸ ਦੀਆਂ ਟੈਬਲੇਟ ਤਾਂ ਤਿੰਨ ਹੀ ਰਹੀਆਂ ਹਣੀਆਂ ਆ ਦੋ ਨਹੀਂ ਤਕਰੀਬਨ ਉਹ ਉਹ ਟੈਬਲੇਟ ਵੀ ਤੁਸੀਂ ਨੋਸ਼ਾ ਕੀਤਾ ਹੈ ਤੁਹਾਡਾ ਮੈਡੀਕਲ ਕਰਵਾਈ ਹੈ ਮੈਂ ਤਾਂ ਨਸਸ ਲੌਕ ਇੰਟਰਟੇਡ ਟਾਰ ਹਾਂ ਹਾਂ ਤਾਂ ਨਸਾ ਸੜਾਉ ਦੇ ਅੰਦਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਤੁਹਾਡੀ ਸ਼ਕਲ ਦਾਦੀ ਦੋ ਵਕਾ ਗਿੱਤ ਹੋਇਆ ਸੀ ਉਹ ਵੀ ਤੁਹਾਡਾ ਮੈਡੀਕਲ ਕਰਾਈਏ ਡਾਕਟਰਸ ਕੋ ਪੋਜ਼ਿਟਿਵ ਆਇਆ ਮੰਨਦੇ ਹਾਂ ਤੁਹਾਨੂੰ ਹਾਂਜੀ ਅਸੀਂ ਤੁਹਾਨੂੰ ਮੰਨਦੇ ਹਾਂ ਨਾ ਦੱਸਿਆ ਕੀਤਾ ਹੈ ਤੁਹਾਡਾ ਪੇਟ ਦਰਦ ਦੀ ਗੋਲੀ ਪੇਟ ਦਰਦ ਅਜੇ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ ਇਨਫਿਕ ਪੇਟ ਦਰਦ ਲਈ ਗੋਲੀ ਖਾਧੀ ਪਾਜੀ ਮੈਂ ਪੁੱਛਿਆ ਤੁਹਾਨੂੰ ਤੁਸੀਂ ਐਸਲੇ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ

ਮੇਰਾ ਟੈਸਟ ਕਰਾ ਲਓ ਇਹ ਦੱਸਾਵਾਂਗੇ ਤੁਸੀਂ ਇਹ ਦੱਸ ਦੋ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਇਹ ਰਾਲੇਂਦਰ ਕੋ ਰਾਲੇਂਦਰ ਇਹਨਾਂ ਨੂੰ ਜਿਹੜੀ ਗੱਲ ਗੱਲ ਕੀਤਾ ਸਾਡੀ ਕੰਪਲੀਟ ਜਿਹੜੀ ਵੀ ਦਿੱਤੀ ਹੋਈ ਆ ਉਹਦੀ ਵੀ ਇਹਨਾਂ ਨੂੰ ਵੀ ਦੱਸਮਾ ਨਹੀਂ